ਦੀ Punjabi ਦੀ ਕੱਖਿਆ ਨੂੰ ਵੇਖਣ ਵਾਲੇ ਸਾਰੇ ਮੁੰਡੇ ਕੁੜੀਆਂ ਨੂੰ ਅਸ਼ੋਕ ਭਾਰਦਵਾਜ ਦੀ ਸਤਿ ਸ੍ਰੀ ਅਕਾਲ, ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ। ਵਿਦਿਆਰਥੀਓ, ਸਾਡਾ ਵਿਸ਼ਾ ਪਠ ਨੰਬਰ ਇੱਕੀ ਚੱਲਿਆ ਹੋਇਆ ਸੀ ਭਗਤ ਰਵਿਦਾਸ ਆ ਇੱਕ ਜੀਵਨੀ ਹੈ ਤੇ ਸੁਜਾਨ ਸਿੰਘ ਇਹਦੇ ਲੇਖਕ ਹਨ। ਪਠ ਦਾ ਸਾਰ ਸਾਡਾ ਚੱਲਿਆ ਹੋਇਆ ਸੀ। ਸਾਰ ਬਾਰੇ ਕੁਝ ਮੈਂ ਤੁਹਾਨੂੰ ਪਿੱਛੇ ਵਾਲੀ ਕੱਖਿਆ ਵਿੱਚ ਦੱਸਿਆ ਸੀ, ਕੁਝ ਹੋਰ ਦੱਸੂਗਾ। ਇੱਕ ਦੋ ਕੱਖਿਆ ਵਿੱਚ ਸਾਡਾ ਸਾਰ ਫਿਨਿਸ਼ ਹੋ ਜਾਊਗਾ, ਉਹਦੇ ਬਾਅਦ ਸਾਡੇ ਐਮਸੀਕਿਊ ਕੁਐਸਚਨ ਸਟਾਰਟ ਹੋਣਗੇ, ਉਹ ਮੈਂ ਤੁਹਾਨੂੰ ਅੱਗੇ ਵਾਲੀ ਕੱਖਿਆ ਵਿੱਚ ਦੱਸਾਂਗਾ। ਵੇਖੋ ਜੀ, ਕੁਝ ਵਿਦਵਾਨੋਂ ਦਾ ਮਤ ਹੈ ਕਿ ਭਗਤ ਰਵਿਦਾਸ ਜੀ ਦੀ ਗੁਰੂ ਜੀ ਨਾਲ ਭੇਟ ਅਯੋਧਿਆ ਵਿੱਚ ਹੋਈ। ਇਹ ਗੁਰੂ ਨਾਨਕ ਦੇਵ ਜੀ ਬਾਰੇ ਦੱਸਿਆ ਗਿਆ ਸੀ ਬਈ ਉਹਨੇ ਪਹਿਲਾਂ ਕਾਸ਼ੀ ਵਿੱਚ ਹੋਈ ਸੀ, ਕੁਝ ਦੱਸਦੇ ਹੈ, ਤੇ ਕੁਝ ਵਿਦਵਾਨੋਂ ਦਾ ਮਤ ਹੈ ਕਿ ਭਗਤ ਰਵਿਦਾਸ ਜੀ ਦੀ ਭਗਤ ਗੁਰੂ ਭਗਤ ਰਵਿਦਾਸ ਜੀ ਦੀ ਗੁਰੂ ਜੀ ਨਾਲ ਭੇਟ ਅਯੋਧਿਆ ਵਿੱਚ ਹੋਈ, ਤੇ ਕੁਝ ਦਾ ਖਿਆਲ ਹੈ ਕਿ ਉਹਨਾਂ ਦੀ ਮੁਲਾਕਾਤ ਕਾਸ਼ੀ ਵਿੱਚ ਹੋਈ। ਕੁਝਾਂ ਨੂੰ ਬਈ ਅਯੋਧਿਆ ਵਿੱਚ ਦੱਸਿਆ ਸੀ, ਕੁਝ ਨੂੰ ਦੱਸਿਆ ਕਿ ਭਗਤ ਰਵਿਦਾਸ ਜੀ ਗੁਰੂ ਨਾਨਕ ਦੇਵ ਜੀ ਨਾਲ ਮੁਲਾਕਾਤ ਕਾਸ਼ੀ ਵਿੱਚ ਹੋਈ। ਭਗਤ ਰਵਿਦਾਸ ਜੀ ਦੀ ਬਾਣੀ ਮਾਨਵਤਾਵਾਦ, ਪ੍ਰਭੂ ਪਿਆਰ ਅਤੇ ਨਿਮਰਤਾ ਨਾਲ ਭਰਪੂਰ ਹੈ। ਉਹਨਾਂ ਦੀ ਬਾਣੀ ਕਿਹੜੀ? ਭਗਤ ਰਵਿਦਾਸ ਜੀ ਦੀ ਬਾਣੀ ਮਾਨਵਤਾਵਾਦ, ਪ੍ਰਭੂ ਪਿਆਰ ਤੇ ਨਿਮਰਤਾ ਨਾਲ ਭਰਪੂਰ ਹੈ। ਇਸ ਦੀ ਮਹਾਨਤਾ ਨੂੰ ਦੇਖਿਆ ਹੀ ਕਿਹੜੀ ਸ੍ਰੀ ਗੁਰੂ ਸ੍ਰੀ ਭਗਤ ਰਵਿਦਾਸ ਜੀ ਦੀ ਮਹਾਨਤਾ ਨੂੰ, ਉਹਦੀ ਬਾਣੀ ਪ੍ਰਭੂ ਪਿਆਰ ਤੇ ਪ੍ਰਭੂ ਪ੍ਰਭੂ ਪਿਆਰ ਤੇ ਮਹਾਨਤਾ ਨਾਲ ਭਰਪੂਰ ਹੈ। ਉਹਨਾਂ ਦੀ ਮਹਾਨਤਾ ਨੂੰ ਵੇਖਦੇ ਹੋਏ ਸਿੱਖਾਂ ਦੇ ਪੰਜਵੇਂ ਗੁਰੂ ਸ੍ਰੀ ਗੁਰੂ ਅਰਜਨ ਦੇਵ ਜੀ ਨੇ ਕੀ ਕੀਤਾ? ਆਦਿ ਗ੍ਰੰਥ ਸ੍ਰੀ ਗੁਰੂ ਗ੍ਰੰਥ ਸਾਹਿਬ ਵਿੱਚ ਆਪ ਜੀ ਦੇ ਕਿਹੜੇ ਭਗਤ ਰਵਿਦਾਸ ਜੀ ਦੇ ਚਾਲੀ ਸ਼ਬਦ ਸ਼ਾਮਲ ਕੀਤੇ, ਜੋ ਕਿ ਕਿੰਨੇ ਸੋਲਾਂ ਰਾਗਾਂ ਵਿੱਚ ਹਨ। ਗੁਰੂ ਅਰਜਨ ਦੇਵ ਜੀ ਨੇ ਉਹਨਾਂ ਦੇ ਸ੍ਰੀ ਗੁਰੂ ਗ੍ਰੰਥ ਸਾਹਿਬ ਵਿੱਚ ਚਾਲੀ ਰਾ ਸ਼ਬਦ ਸ਼ਾਮਿਲ ਕੀਤੇ, ਜੋ ਕਿ ਸੋਲਾਂ ਰਾਗਾਂ ਵਿੱਚ ਹੈ। ਭਗਤ ਰਵਿਦਾਸ ਪਰਮਾਤਮਾ ਦੇ ਨਿਰਗੁਣ ਰੂਪ ਨੂੰ, ਨਿਰਗੁਣ ਬਈ ਜਿਹਦਾ ਕੋਈ ਰੂਪ ਨਹੀਂ ਹੈਗਾ, ਤੇ ਭਗਤ ਰਵਿਦਾਸ ਜੀ ਪਰਮਾਤਮਾ ਦੇ ਨਿਰਗੁਣ ਰੂਪ ਨੂੰ ਮੰਨਦੇ ਸਨ। ਆਪ ਜੀ ਨੇ ਫਰਮਾਇਆ ਸੀ, ਉਹਨਾਂ ਨੂੰ ਦੱਸਿਆ ਸੀ ਕਿ ਕਿ ਪਰਮਾਤਮਾ ਦੀ ਪ੍ਰਾਪਤੀ ਕੇਵਲ ਨਾਮ ਸਿਮਰਨ ਰਾਹੀਂ। ਉਹਨਾਂ ਨੂੰ ਕਿਹਾ ਸੀ ਕਿ ਬਈ ਉਹ ਇਹਦਾ ਦੇ ਪਰਮਾਤਮਾ ਦੇ ਨਿਰਗੁਣ ਰੂਪ ਨੂੰ ਮੰਨਦੇ ਸੀ। ਉਹਨਾਂ ਨੇ ਦੱਸਿਆ ਸੀ ਪਰਮਾਤਮਾ ਦੀ ਪ੍ਰਾਪਤੀ ਨਾਮ ਸਿਮਰਨ ਰਾਹੀਂ ਹੀ ਮਿਲ ਸਕਦੀ ਹਨ। ਬਈ ਨਾਮ ਮਿਲ ਸਕ ਕੇਵਲ ਨਾਮ ਸਿਮਰਨ ਰਾਹੀਂ ਹੀ ਹੋ ਸਕਦੀ ਹੈ। ਉਹਨਾਂ ਨੂੰ ਆਹ ਗੱਲ ਦੱਸੀ ਕਿਨੇ? ਭਗਤ ਰਵਿਦਾਸ ਜੀ ਨੇ। ਜੀਵ ਆਤਮਾ ਤੇ ਪਰਮਾਤਮਾ ਵਿੱਚ ਕੋਈ ਜੀਵ ਆਤਮਾ ਤੇ ਪਰਮਾਤਮਾ ਵਿੱਚ ਕੋਈ ਭੇਦ ਨਹੀਂ ਹੈ। ਜਿਵੇਂ ਉਹ ਬਾਣੀ ਵਿੱਚ ਕਹਿੰਦੇ ਹਨ, ਆਪਣੀ ਬਾਣੀ ਵਿੱਚ ਕੀ ਕਹਿੰਦੇ ਸੀ? ਤੋਹੀ ਮੋਹੀ ਤੋਹੀ ਅੰਤਰ ਕੈਸਾ, ਵੀ ਤੋਹੀ ਮੋਹੀ ਮੋਹੀ ਤੋਹੀ ਅੰਤਰ ਕੈਸਾ, ਕਨਕ ਕਟਿਕ ਜਲ ਤਰੰਗ ਜੈਸਾ। ਆਹ ਗੱਲ ਉਹਨਾਂ ਨੇ ਆਪਣੀ ਬਾਣੀ ਵਿੱਚ ਦੱਸੀ ਸੀ। ਕਿਹਨੂੰ? ਭਗਤ ਰਵਿਦਾਸ ਜੀ ਨੂੰ। ਅੱਗੇ ਕੀ ਕਿਹਾ ਸੀ? ਦੂਸਰੇ ਸੰਤਾਂ ਭਗਤਾਂ ਵਾਂਗ ਭਗਤ ਰਵਿਦਾਸ ਜੀ ਨੇ ਮਨੁੱਖੀ ਜੀਵਨ ਦੀ ਬੇਹੱਦ ਮਹਿਮਾ ਕੀਤੀ ਹੈ। ਬਈ ਮਨੁੱਖੀ ਜੀਵਨ ਬਾਰੇ ਉਹਨਾਂ ਨੂੰ ਕਾਫੀ ਕੁਝ ਕੁਝ ਦੱਸਿਆ ਸੀ, ਬਈ ਮਨੁੱਖੀ ਜੀਵਨ ਦੀ ਬੇਹੱਦ ਮਹਿਮਾ ਕੀਤੀ। ਆਪ ਜੀ ਦਾ ਕਥਨ, ਉਹਨਾਂ ਦਾ ਕੀ ਕਥਨ ਸੀ? ਮਨੁੱਖ ਜੀਵਨ ਵੀ ਮਨੁੱਖ ਜੀਵਨ ਜਿਹੜਾ ਸਾਡਾ ਮਨੁੱਖ ਦਾ ਜੀਵਨ ਹੈ, ਉਹ ਦੁਰਲਭ ਹੈ। ਜਨਮਾਂ ਤੇ ਸ਼ੁਭ ਕਰਮਾਂ ਸਦਕਾ ਮਨੁੱਖ ਜਨਮ ਦੀ ਅਮੋਲਕ ਜਨਮ ਅਮੋਲਕ ਧਾਤ ਪ੍ਰਾਪਤ ਹੁੰਦੀ ਹੈ। ਕਿ ਬਈ ਅਨੇਕਾਂ ਜਨਮਾਂ ਤੇ ਸ਼ੁਭ ਕਰਮਾਂ ਸਦਕਾ ਮਨੁੱਖ ਜਮਨ ਮਨੁੱਖ ਜਨਮ ਦੀ ਅਮੋਲਕ ਧਾਤ ਪ੍ਰਾਪਤ ਹੁੰਦੀ ਸੀ। ਆ ਭਗਤ ਕਬੀਰ ਜੀ ਨੂੰ ਆਪਣੀ ਬਾਣੀ ਵਿੱਚ, ਆਪਣੀ ਜੀਵਨੀ ਵਿੱਚ ਦੱਸਿਆ ਸੀ। ਸਾਡਾ ਅੱਜ ਦਾ ਵਿਸ਼ਾ ਇੱਥੋਂ ਸਮਾਪਤ ਹੋਇਆ ਸੀ। ਉਹਨਾਂ ਦੀ ਜੀਵਨੀ ਬਾਰੇ ਹੋਰ ਅੱਗੇ ਵਾਲੀ ਕੱਖਿਆ ਵਿੱਚ ਦੱਸਾਂਗਾ। ਅੱਜ ਦੀ ਕੱਖਿਆ ਤੁਹਾਨੂੰ ਕਿਵੇਂ ਲੱਗੀ, ਕਮੈਂਟ ਬਾਕਸ ਵਿੱਚ ਮੈਨੂੰ ਦੱਸਣਾ ਤੇ Pind Di life ਤੇ ਮਾਂ ਬੋਲੀ Punjabi ਚੈਨਲ ਨੂੰ ਵੱਧ ਤੋਂ ਵੱਧ ਲਾਈਕ ਕਰਨਾ, ਸ਼ੇਅਰ ਕਰਨਾ, ਨਵੀਂ ਵੀਡੀਓ ਸਮੇਂ ਸਿਰ ਲੈਣ ਲਈ ਘੰਟੀ ਦੇ ਬਟਨ ਨੂੰ ਪ੍ਰੈਸ ਕਰਨਾ ਜੀ। ਤੇ ਅੱਜ ਦੀ ਕੱਖਿਆ ਵੇਖਣ ਲਈ ਸਾਰੇ ਮੁੰਡੇ ਕੁੜੀਆਂ ਦਾ ਜੀ ਆਇਆਂ ਨੂੰ। ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ।